ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਟਰੱਕ ਡਰਾਈਵਰ ਤੇ ਟਰੱਕ ਆਪਰੇਟਰਾਂ ਦੀ ਹੜਤਾਲ ਤੋਂ ਬਾਅਦ ਰਾਤ ਪੈਟਰੋਲ ਪੰਪਾਂ ਤੋਂ ਤੇਲ ਮੁੱਕਣ ਕਾਰਨ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਸੀ। ਉੱਥੇ ਹੁਣ ਇਸ ਦੇ ਵਿਚਾਲੇ ਇੱਕ ਰਾਹਤ ਭਰੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਰਕਾਰ ਤੁਰੰਤ ਐਕਸ਼ਨ ਮੋਡ ਦੇ ਵਿੱਚ ਆਈ ਹੈ ਤੇ ਰਾਤੋਂ ਰਾਤ ਜਿਹੜੇ ਟੈਂਕਰ ਨੇ ਉਹ ਤੇਲ ਦੇ ਰਵਾਨਾ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਕਦੋਂ ਤੱਕ ਸਥਿਤੀ ਹੈ ਜਿਹੜੀ ਪੂਰੇ ਕੰਟਰੋਲ ਦੇ ਵਿੱਚ ਆ ਜਾਏਗੀ ਤੇ ਸਰਕਾਰ ਦੀਆਂ ਕੀ ਹਦਾਇਤਾਂ ਨੇ ਤੇ ਪ੍ਰਸ਼ਾਸਨ ਦੇ ਕੀ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਰਾਤ ਨੂੰ ਹੀ ਤੇਲ ਦੇ ਟੈਂਕਰ ਜਿਹੜੇ ਰਵਾਨਾ ਹੋ ਚੁੱਕੇ ਨੇ। ਜਲੰਧਰ ਤੋਂ ਇੱਕ ਸੌ ਉਣਹੱਤਰ ਟੈਂਕਰ, ਬਠਿੰਡਾ ਤੋਂ ਸਤਾਸੀ, ਸੰਗਰੂਰ ਤੋਂ ਬਾਹਠ ਟੈਂਕਰ ਰਵਾਨਾ ਕੀਤੇ ਗਏ ਨੇ, ਕਿਉਂਕਿ ਕੱਲ ਜਦੋਂ ਦੇਖਿਆ ਗਿਆ ਕਿ ਪੰਜਾਬ ਦੇ ਸਾਰੇ ਪੈਟਰੋਲ ਪੰਪਾਂ ਦੇ ਉੱਤੇ ਵੱਡਾ ਤਾਂਤਾ ਲੱਗਿਆ ਸੀ ਲੋਕਾਂ ਦਾ ਤੇਲ ਵਾਸਤੇ, ਕਿ ਉਹਨਾਂ ਨੂੰ ਪੈਟਰੋਲ ਤੇ ਡੀਜ਼ਲ ਦੀ ਵੱਡੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਅਖੀਰ ਜਦੋਂ ਰਾਤ ਤੱਕ ਦੇਖਿਆ ਗਿਆ ਤੇ ਅੱਸੀ ਪਰਸੈਂਟ ਜਿਹੜੇ ਪੈਟਰੋਲ ਪੰਪ ਸੀਗੇ ਉੱਥੋਂ ਤੇਲ ਹੈ ਜਿਹੜਾ ਉਹ ਖਤਮ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਇਹ ਸੀ ਕਿ ਉਹਨਾਂ ਦੀ ਜ਼ਿੰਦਗੀ ਕਿਵੇਂ ਚੱਲੇਗੀ, ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਆਪਣੇ ਵਾਹਨਾਂ ਦੇ ਰਾਹੀਂ ਕਿਵੇਂ ਜਾਣਗੇ ਜਦੋਂ ਕਿ ਉਹਨਾਂ ਦੇ ਕੋਲ ਤੇਲ ਹੀ ਨਹੀਂ ਹੋਵੇਗਾ। ਤਾਂ ਉਸ ਤੋਂ ਬਾਅਦ ਕੱਲ ਜਿਹੜੀ ਮੀਟਿੰਗ ਹੋਈ ਸਰਕਾਰ ਦੇ ਨਾਲ, ਭਾਵੇਂ ਸੈਂਟਰ ਲੈਵਲ ਦੀ ਕਹਿ ਲਈਏ ਜਾਂ ਪੰਜਾਬ ਪੱਧਰ ਦੀ, ਤਾਂ ਉਸ ਦੇ ਵਿੱਚ ਸਹਿਮਤੀ ਬਣੀ। ਉਸ ਤੋਂ ਬਾਅਦ ਹੁਣ ਹਾਲਾਤ ਨੇ ਜਿਹੜੇ ਉਹ ਸੁਖਾਵੇਂ ਹੁੰਦੇ ਨਜ਼ਰ ਆ ਰਹੇ ਨੇ ਤੇ ਜੋ ਜਾਣਕਾਰੀ ਮਿਲ ਰਹੀ ਹੈ ਉਸ ਮੁਤਾਬਕ ਬਾਰਾਂ ਇੱਕ ਵਜੇ ਤੱਕ ਸਾਰੀਆਂ ਸੇਵਾਵਾਂ ਪੂਰੇ ਤਰੀਕੇ ਦੇ ਨਾਲ ਦਰੁਸਤ ਹੋ ਜਾਣਗੀਆਂ। ਤਾਂ ਦੱਸ ਦਈਏ ਕਿ ਪੰਜਾਹ ਪਰਸੈਂਟ ਡਰਾਈਵਰ ਨੇ ਜਿਹੜੇ ਉਹ ਕੰਮ ਤੇ ਆ ਚੁੱਕੇ ਨੇ ਤੇ ਹੁਣ ਜਿਹੜੇ ਬਾਕੀ ਡਰਾਈਵਰ ਨੇ ਉਹ ਵੀ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤੇ ਬੜੀ ਛੇਤੀ ਜਿਹੜਾ ਜਿਹੜਾ ਇਹ ਕੰਮ ਠੱਪ ਹੋਇਆ ਪਿਆ ਸੀਗਾ, ਜੋ ਹਾਲਾਤ ਬਿਖਰੇ ਪਏ ਸੀ, ਉਹ ਬੜੀ ਛੇਤੀ ਜਿਹੜੇ ਨੇ ਉਹ ਟਰੈਕ ਤੇ ਆਉਣ ਦੀ ਸੰਭਾਵਨਾ ਹੈ ਤੇ ਬਾਰਾਂ ਇੱਕ ਵਜੇ ਤੱਕ ਸਾਰੇ ਹਾਲਾਤ ਦਰੁਸਤ ਹੋ ਜਾਣਗੇ, ਕਿਉਂਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਸੀਗਾ ਕਿ ਜੇਕਰ ਉਹਨਾਂ ਨੂੰ ਪੈਟਰੋਲ ਡੀਜ਼ਲ ਨਹੀਂ ਮਿਲੇਗਾ ਤੇ ਉਹ ਆਪਣੇ ਕੰਮਕਾਰ ਕਿਵੇਂ ਕਰਨਗੇ। ਇੱਥੇ ਇਹ ਵੀ ਦੇਖਣ ਵਿੱਚ ਆਇਆ, ਜਿਹੜਾ ਪੈਟਰੋਲ ਪੰਪਾਂ ਤੇ ਪੈਟਰੋਲ ਮੁੱਕਣ ਦਾ ਵੱਡਾ ਕਾਰਨ ਇਹ ਸੀਗਾ ਕਿ ਜਿਹੜੇ ਲੋਕਾਂ ਨੂੰ ਦਸ ਪਰਸੈਂਟ ਤੇਲ ਦੀ ਜ਼ਰੂਰਤ ਸੀ ਜਾਂ ਇੱਕ ਲੀਟਰ ਦੀ ਜ਼ਰੂਰਤ ਸੀਗੀ, ਤਾਂ ਉਹ ਵੀ ਪੰਜ ਪੰਜ ਸੱਤ ਸੱਤ ਲੀਟਰ ਜਾਂ ਉਸ ਨਾਲੋਂ ਅੱਠ ਦਸ ਗੁਣਾ ਜ਼ਿਆਦਾ ਤੇਲ ਜਿਹੜੇ ਲੈਂਦੇ ਨਜ਼ਰ ਆਏ। ਇਸ ਤਰੀਕੇ ਦੇ ਕਾਰਨ ਲੋਕ ਸੀਗਾ ਜਿਸ ਕਾਰਨ ਜਿਹੜਾ ਤੇਲ ਹੈ ਉਹ ਜਲਦ ਖਤਮ ਹੋ ਗਿਆ। ਤਾਂ ਉਸ ਤੋਂ ਬਾਅਦ ਤੁਰੰਤ ਐਕਸ਼ਨ ਦੇ ਵਿੱਚ ਆ ਕੇ ਗੱਡੀਆਂ ਜਿਹੜੀਆਂ ਰਵਾਨਾ ਕੀਤੀਆਂ ਗਈਆਂ। ਰਾਤੋਂ ਰਾਤ ਪੰਜਾਬ ਸਰਕਾਰ ਦੇ ਵੱਡਾ ਜਿਹੜਾ ਐਕਸ਼ਨ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਇੱਕ ਸੌ ਉਣਹੱਤਰ ਟੈਂਕਰ ਜਲੰਧਰ ਤੋਂ, ਬਠਿੰਡਾ ਤੋਂ ਸਤਾਸੀ ਟੈਂਕਰ ਤੇ ਸੰਗਰੂਰ ਤੋਂ ਬਾਹਠ ਟੈਂਕਰ ਨੇ ਜਿਹੜੇ ਉਹ ਰਵਾਨਾ ਹੋ ਚੁੱਕੇ ਨੇ। ਤੇ ਕਿਉਂਕਿ ਰਾਤ ਤੱਕ ਅੱਸੀ ਪਰਸੈਂਟ ਪੈਟਰੋਲ ਪੰਪਾਂ ਦੇ ਉੱਤੇ ਜਿਹੜਾ ਤੇਲ ਸੀਗਾ ਉਹ ਸਮਾਪਤ ਹੋ ਚੁੱਕਿਆ ਸੀ, ਖਤਮ ਹੋ ਚੁੱਕਿਆ ਸੀਗਾ, ਕਿਉਂਕਿ ਲੋਕਾਂ ਨੇ ਲੋੜ ਤੋਂ ਜ਼ਿਆਦਾ। ਤਸਵੀਰਾਂ ਇਹ ਵੀ ਸਾਹਮਣੇ ਆਈਆਂ ਕਿ ਲੋਕ ਡੋਲੂਆਂ ਦੇ ਵਿੱਚ, ਕੈਨਾਂ ਦੇ ਵਿੱਚ ਜਾਂ ਗੱਡੀ ਦੀਆਂ ਟੈਂਕੀਆਂ ਵੀ ਫੁੱਲ ਕਰਾਉਂਦੇ ਨਜ਼ਰ ਆਏ। ਇਸ ਕਾਰਨ ਜਿਹੜਾ ਤੇਲ ਸੀਗਾ ਉਸ ਦੀ ਕਿੱਲਤ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ, ਪਰ ਬਾਅਦ ਵਿੱਚ ਹਾਲਾਤ ਨੇ ਜਿਹੜੇ ਉਹ ਬੌਲੇ ਬਿਖਰਦੇ ਨਜ਼ਰ ਨਹੀਂ ਆਏ। ਤੁਰੰਤ ਸਰਕਾਰ ਨੇ ਐਕਸ਼ਨ ਦੇ ਵਿੱਚ ਆ ਕੇ, ਜਾਂ ਕਹਿ ਲਈਏ ਕਿ ਪ੍ਰਸ਼ਾਸਨ ਨੇ ਆ ਕੇ ਐਕਸ਼ਨ ਦੇ ਵਿੱਚ ਤਾਂ ਉਹ ਸਥਿਤੀ ਹੈ ਜਿਹੜੀ ਉਸ ਨੂੰ ਕਾਬੂ ਦੇ ਵਿੱਚ ਕੀਤਾ ਤੇ ਬਾਰਾਂ ਇੱਕ ਵਜੇ ਤੱਕ ਅੱਜ ਹਾਲਾਤ ਨੇ ਜਿਹੜੇ ਆਉਣ ਵਾਲੇ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਸੁਖਾਵੇਂ ਹੋ ਜਾਣਗੇ। ਪੰਜਾਹ ਪਰਸੈਂਟ ਡਰਾਈਵਰ ਨੇ ਜਿਹੜੇ ਉਹ ਕੰਮ ਤੇ ਪਹੁੰਚ ਚੁੱਕੇ ਨੇ ਤੇ ਲੋਕਾਂ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਜੇਕਰ ਅਜਿਹੀ ਘਟਨਾ ਕੋਈ ਸਾਹਮਣੇ ਆਉਂਦੀ ਹੈ, ਲੋਕਾਂ ਨੂੰ ਇਹ ਹੁੰਦਾ ਹੈ ਕਿ ਜੇਕਰ ਉਹਨਾਂ ਨੇ ਸਟੋਰ ਕਰਕੇ ਨਾ ਰੱਖਿਆ ਤਾਂ ਕੀ ਪਤਾ ਕਿੰਨੇ ਦਿਨ ਤੱਕ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਜੂਝਣਾ ਪਵੇ। ਪਰ ਹਾਲਾਤ ਅਜਿਹੇ ਨਹੀਂ ਸੀਗੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਿਆਦਾ ਸੀਗਾ, ਉਹਨੇ ਬਿਖਰੇ ਹਾਲਾਤ ਨਹੀਂ ਸੀ ਹੈਗੇ। ਇਸ ਕਾਰਨ ਹੁਣ ਜਿਹੜਾ ਸਾਰੇ ਹਾਲਾਤ ਨੇ ਉਹ ਸੁਖਾਵੇਂ ਹੋਣ ਦੇ ਵਿੱਚ ਦੋ ਤਿੰਨ ਘੰਟੇ ਦਾ ਸਮਾਂ ਲੱਗੇਗਾ ਤੇ ਸਾਰੇ ਤੇ ਪੈਟਰੋਲ ਪੰਪਾਂ ਦੇ ਉੱਤੇ ਅੱਗੇ ਦੀ ਤਰ੍ਹਾਂ ਲੋਕਾਂ ਨੂੰ ਤੇਲ ਮਿਲੇਗਾ ਤੇ ਲਾਈਨਾਂ ਲਗਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੋਵੇਗੀ, ਕਿਉਂਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਿਆਦਾ ਸੀਗਾ, ਹਾਲਾਤ ਉਹਨੇ ਜਿਹੜੇ ਨੇ ਉਹ ਬਿਖਰੇ ਹੋਏ ਨਹੀਂ ਸੀ ਹੈਗੇ। ਤਾਂ ਇਹ ਲੋਕਾਂ ਦੇ ਵਾਸਤੇ ਰਾਹਤ ਭਰੀ ਖਬਰ ਹੈ, ਕਿਉਂਕਿ ਪੰਜਾਬ ਸਰਕਾਰ ਵੀ ਐਕਸ਼ਨ ਮੋਡ ਦੇ ਵਿੱਚ ਹੈ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੁੜੇ ਰਹੋ nidarpunjabimedia ਨਾਲ, ਇਸ ਦੇ ਨਾਲ ਜੁੜੀਆਂ ਅਪਡੇਟਸ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਦਿਓ ਇਜਾਜ਼ਤ, ਧੰਨਵਾਦ।